ਰੱਬ ਜਦੋਂ ਵੀ ਮਾਰਦਾ ਹੈ ਤਾਂ ਮੱਤ ਮਾਰਦਾ ਹੈ, ਤੇ ਭਗਵੰਤਿਆ ਤੇਰੀ ਮੱਤ ਵੱਜ ਗਈ ਹੈ ਤੇ ਜਿਹੜਾ ਹੰਕਾਰ ਦੇ ਵਿੱਚ ਤੂੰ ਫਿਰਦਾ ਹੈ ਤੇ ਉਹ ਜਲਦ ਹੀ ਲੋਕਾਂ ਨੇ ਤੇਰਾ ਭੰਨ ਦੇਣਾ ਹੈ ਤੇ ਤੇਰੇ ਤੰਬੂ ਵੀ ਜਿਹੜੇ ਕਿ ਉਖਾੜ ਦੇਣੇ ਨੇ। ਇਹ ਬਿਆਨ ਸੁਨੀਲ ਜਾਖੜ ਦੇ ਵੱਲੋਂ ਦਿੱਤੇ ਗਏ ਨੇ ਤੇ ਦੱਸ ਦਈਏ ਕਿ ਉਹਨਾਂ ਨੇ ਅੱਜ ਵੱਡੀ ਲੀਡਰਸ਼ਿਪ ਨੂੰ ਲੈ ਕੇ ਜਿਹੜਾ ਕਿ ਅੱਜ ਅਬੋਹਰ ਦੇ ਵਿੱਚ ਕੈਂਪ ਨੂੰ ਲੈ ਕੇ ਪਿੰਡਾਂ ਦੇ ਵਿੱਚ ਜਾਣਕਾਰੀ ਦੇਣੀ ਸੀ ਤੇ ਜਿਸ ਤੋਂ ਬਾਅਦ ਉੱਥੇ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਉਹਨਾਂ ਦਾ ਆਮੋ ਸਾਹਮਣਾ ਹੋਇਆ, ਪਰੰਤੂ ਇਸੇ ਦੌਰਾਨ ਉਹਨਾਂ ਦੇ ਵੱਲੋਂ ਜਿਹੜੇ ਕਿ ਬਿਆਨ ਦਿੱਤੇ ਗਏ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬੀਜੇਪੀ ਨੇ ਹਮੇਸ਼ਾ ਹੀ ਗਰੀਬਾਂ ਦੀ ਬਾਹ ਫੜੀ ਹੈ ਤੇ ਉੱਥੇ ਹੀ ਜੇਕਰ ਪੰਜਾਬ ਦੇ ਲਈ ਅਸੀਂ ਬੇਸ਼ੱਕ ਸਾਡੀ ਜਿਹੜੀ ਕਿ ਪੰਜਾਬ ਦੇ ਵਿੱਚ ਬੀਜੇਪੀ ਹਮੇਸ਼ਾ ਹੀ ਜਿਹੜੀ ਕਿ ਗਰੀਬਾਂ ਦੇ ਪੱਖ ਦੇ ਵਿੱਚ ਖੜੀ ਹੈ ਤੇ ਜਿਸ ਦੇ ਤਹਿਤ ਹੁਣ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹੜੇ ਕਿ ਸੁਨੀਲ ਜਾਖੜ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ।
ਜਦੋਂ ਕਹਿੰਦੇ ਰੱਬ ਮਾਰਦਾ, ਅਕਲ ਨਹੀਂ, ਅਕਲ ਮਾਰਦਾ, ਲੱਤ ਨਹੀਂ ਤੋੜਦਾ ਕਿਸੇ ਦੀ, ਬਾਂਹ ਨਹੀਂ ਭੰਨਦਾ ਕਿਸੇ ਦੀ। ਆਹ ਮੱਤ ਮਾਰੀ ਗਈ ਇਸ ਸਰਕਾਰ ਦੀ। ਆ ਦਿੱਲੀ ਵਾਲੇ ਜਿਹੜੇ ਲੁਟੇਰੇ ਆਏ ਆ ਇੱਥੇ, ਭਗਵੰਤ ਮਾਨ ਜੀ ਨੇ ਤਾਂ ਠੇਕੇ ਤੇ ਦੇ ਰੱਖੀ ਹੈ। ਆ ਸਰਕਾਰ ਠੇਕੇ ਤੇ ਚੱਲ ਰਹੀ ਹੈ। ਬਾਅਦ ਚ ਸਿਆਣੇ ਨਹੀਂ ਕਹਿੰਦਾ ਫਿਰ ਲੱਭਦੀ ਫਿਰੇਗੀ ਆਣੇ, ਊਠਾਂ ਵਾਲੇ ਤੁਰ ਜਾਣਗੇ। ਭਗਵੰਤ ਮਾਨ ਹੋਰੀ ਦੇ ਜਿਹੜੇ ਐਮਐਲਏ ਸਾਹਿਬਾਨ ਇੱਥੇ ਘੁੰਮ ਰਹੇ ਆ, ਪੈਸੇ ਇਕੱਠੇ ਕਰਦੇ, ਇਹਨਾਂ ਸਾਰਿਆਂ ਨੂੰ ਭੁਗਤਣੀਆਂ ਪੈਣਗੀਆਂ। ਉਹ ਤਾਂ ਜਾ ਕੇ ਦਿੱਲੀ ਬਹਿ ਜਾਣਗੇ, ਭੁਗਤਣੀਆਂ ਇੱਥੇ ਪੈਣਗੀਆਂ ਸਭ। ਇਸ ਕਰਕੇ ਤੁਸੀਂ ਤਕੜੇ ਹੋਏ ਹੋ, ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਉਹਨਾਂ ਦੇ ਹੱਕ ਸਮਝਾਣੇ ਆ ਸਾਹਿਬ। ਮੈਂ ਇਹਨਾਂ ਨੂੰ ਕਹਿ ਰਿਹਾ ਸੀ, ਤੁਹਾਡੇ ਇੱਥੇ ਸਾਡੇ ਕਿਸੇ ਦੇ ਜੇਬ 'ਚ ਜਾਂ ਹੱਥ 'ਚ ਕੋਈ ਕੰਪਿਊਟਰ ਦੇਖ ਰਹੇ ਹੋ। ਪੰਜਾਬ ਸਰਕਾਰ ਨੇ ਕੱਲ ਪਰਚੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ ਇਹਨਾਂ ਤੇ, ਜਦੋਂ ਪੁੱਛਿਆ, ਅੱਜ ਪੰਜਾਬ ਪੁਲਿਸ ਦੇ ਸਪੋਕਸ ਪਰਸਨ ਦਾ ਬਿਆਨ ਆਇਆ, ਕਿਸੇ ਡੀਜੀਪੀ ਸਾਹਿਬ ਨੇ ਹਿੰਮਤ ਨਹੀਂ ਕੀਤੀ ਬਿਆਨ ਦੇਣ ਦੀ, ਸਪੋਕਸ ਪਰਸਨ ਤੋਂ ਦਵਾਇਆ। ਸਪੋਕਸ ਪਰਸਨ ਦਾ ਰੰਜਨ ਜੀ ਪਾਰਟੀਆਂ ਦੇ ਹੁੰਦੇ ਆ। ਤੇ ਪੁਲਿਸ ਵਾਲਿਆਂ ਦੇ ਸਪੋਕਸ ਪਰਸਨ ਕੀ ਕਹਿੰਦੇ ਆ? ਸਾਨੂੰ ਸ਼ਿਕਾਇਤਾਂ ਮਿਲੀਆਂ, ਡਾਟਾ ਚੋਰੀ ਹੋ ਰਿਹਾ ਸੀ ਗਰੀਬਾਂ ਦਾ, ਡਾਟਾ ਚੋਰੀ ਹੋ ਰਿਹਾ ਸੀ। ਆਟਾ ਤਾਂ ਚੋਰੀ ਨਹੀਂ ਹੋ ਰਿਹਾ ਸੀ ਸਾਹਿਬ, ਆਟੇ ਚੋਰ ਤਾਂ ਤੁਸੀਂ ਹੋ। ਗਰੀਬ ਦੇ ਘਰੇ ਕੁਝ ਹੋਊਗਾ ਤਾਂ ਚੋਰੀ ਹੋਊਗਾ। ਗਰੀਬ ਦੇ ਘਰੇ ਤੁਸੀਂ ਹਜ਼ਾਰ ਰੁਪਇਆ ਮਹੀਨੇ ਦਾ ਦਿੱਤਾ ਹੁੰਦਾ, ਫਿਰ ਤਾਂ ਸਾਡੇ ਤੇ ਪਰਚੇ ਦਰਜ ਕਰਦੇ ਵੀ ਬੀਜੇਪੀ ਵਾਲੇ ਆਏ ਆ ਤੇ ਚੋਰੀ ਕਰਕੇ ਲੈ ਗਏ ਜੀ। ਤੇ ਜਦੋਂ ਅਸੀਂ ਦੇਣ ਜਾਂਦੇ ਆ, ਉਦੋਂ ਤੁਸੀਂ ਕਹਿੰਦੇ ਨਹੀਂ ਜੀ ਡਾਟਾ ਚੋਰੀ ਹੋ ਰਿਹਾ ਜੀ, ਇਹ ਤਾਂ ਬੜਾ ਅੱਗੇ ਧੱਕਾ ਕਰ ਰਿਹਾ ਲੋਕਾਂ ਦੇ ਨਾਲ, ਬੜਾ ਜ਼ੁਲਮ ਹੋ ਰਿਹਾ, ਉਹਨਾਂ ਦਾ ਡਾਟਾ ਚੋਰੀ ਹੋ ਜਾਊਗਾ ਜੀ। ਕਿਹੜਾ ਡਾਟਾ ਚੋਰੀ ਹੋ ਜਾਊਗਾ ਸਭ? ਸਭ ਗਰੀਬਾਂ ਵਾਸਤੇ ਸਕੀਮਾਂ ਬਣਾਈਆਂ ਬੀਜੇਪੀ ਗਵਰਨਮੈਂਟ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ 'ਚ ਜਿਹੜੀ ਸਰਕਾਰ ਬਣਾਈ ਹੈ, ਉਹਨਾਂ ਦਾ ਸਿੱਧਾ ਸੀਗਾ ਗਰੀਬ ਦੀ ਮਦਦ ਕਰੋ ਸਾਹਿਬ, ਆਪੇ ਆਪ ਵੋਟਾਂ ਆ ਜਾਣਗੀਆਂ। ਉਸੇ ਲਾਈਨ ਤੇ ਮੈਂ ਕਿਹਾ ਸੀ ਅਸੀਂ ਪੰਜਾਬ ਦੇ ਵਿੱਚ ਹੁਣ ਇੱਥੇ ਸੁਨੀਲ ਬੋਲਿਆ, ਸੁਨੀਲ ਨੇ ਕੀ ਕਿਹਾ, ਆਪਾਂ ਆਪਾਂ ਨਾਮ ਰਾਸ਼ੀ ਦੇ ਮੰਨ ਰਹੇ ਹਾਂ।
ਮੈਂ ਕਿਹਾ ਸੀਗਾ ਦਿਲ ਜਿੱਤੋ, ਵੋਟਾਂ ਆਪੇ ਆਪ ਆ ਜਾਣਗੀਆਂ। ਅਸੀਂ ਦਿਲ ਜਿੱਤਣ ਆਏ ਆ, ਉਹਦਾ ਭਲਾ ਕਰੋਗੇ ਗਰੀਬ ਦਾ। ਦੋ ਹਜ਼ਾਰ ਦੋ ਦੇ ਮੈਂ ਪਹਿਲੀ ਵਾਰੀ ਇਲੈਕਸ਼ਨ ਐਮਐਲਏ ਦਾ ਇੱਥੋਂ ਬਾਹਰੋਂ ਲੜਿਆ ਸਾਹਿਬ, ਉਦੋਂ ਦੀ ਕੋਈ ਸਪੀਚ ਪਈ ਹੋਣੀ ਕਿ ਉਦੋਂ ਇਹਨੇ Video ਵਾਡੀਓ ਨਹੀਂ ਸੀ ਬਣਦੇ, ਪਰ ਫਿਰ ਵੀ ਕੱਢ ਲਓ। ਉੱਥੇ ਮੈਂ ਕਿਹਾ ਸੀਗਾ ਗਰੀਬ ਦੀ ਮਦਦ ਕਰੋ, ਗਰੀਬ ਵੋਟ ਦੇਵੇ ਨਾ ਦੇਵੇ ਆਸ਼ੀਰਵਾਦ ਤਾਂ ਦੇਊਗਾ। ਗਰੀਬ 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 ਦਾ ਆਸ਼ੀਰਵਾਦ ਵੀ ਤੇ ਗਰੀਬ ਆਸ਼ੀਰਵਾਦ ਵੀ ਕੰਮ ਕਰਦਾ ਹੈ। ਤੇ ਮੇਰੇ ਸਾਥੀਓ ਸੁਣ ਲਓ, ਗਰੀਬ ਦੀ ਹਾਅ ਵੀ ਬੜੀ ਮਾਰਦੀ ਹੈ, ਹਿੱਕ 'ਚ ਆ ਕੇ ਬੈਠੀ ਹੈ ਸਭ। ਗਰੀਬ ਦੀ ਹਾਅ ਜਿਹਨੂੰ ਲੱਗੂਗੀ, ਆ ਜਿਹੜੀ ਸਰਕਾਰ ਅਹੰਕਾਰ 'ਚ ਡੁੱਬੀ ਫਿਰਦੀ ਹੈ ਪੁਲਿਸ ਨੂੰ ਅੱਗੇ ਕਰਕੇ, ਇੱਥੇ ਪਤਾ ਲੱਗਿਆ ਵੰਦਨਾ ਜੀ ਨੇ ਦੱਸਿਆ ਵੀ ਉੱਥੇ ਆ ਰਾਏਪੁਰੇ ਪਿੰਡ ਦੇ ਸੱਤ 'ਚ ਉੱਥੇ ਕਨਾਤ ਲਾ ਰੱਖੀ ਸੀ, ਤੰਬੂ ਤੇ ਕੁਰਸੀਆਂ ਲਾ ਰੱਖੀ ਸੀ, ਪੁਲਿਸ ਆ ਗਈ। ਕਹਿੰਦੇ ਉਹ ਟੈਂਟ ਵਾਲੇ ਨੂੰ ਕਹਿੰਦੇ ਜਾਂ ਤਾਂ ਟੈਂਟ ਤੇਰਾ ਚੱਕ ਲੈ ਇੱਥੋਂ, ਨਹੀਂ ਤਾਂ ਤੇਰਾ ਟੈਂਟ ਵੀ ਲੈ ਜਾਵਾਂਗੇ ਤੇ ਪਰਚਾ ਵੀ ਦਰਜ ਕਰਾਂਗੇ ਤੇਰੇ ਤੇ। ਭਗਵੰਤ ਮਾਨ ਜੀ, ਤੁਸੀਂ ਰਾਏਪੁਰੇ ਚੋਂ ਕਿਸੇ ਗਰੀਬ ਦਾ ਟੈਂਟ ਤਾਂ ਪਟਾ ਦਿਓਗੇ, ਉਸ ਲਾ ਵੀ ਲਾਂਗੇ ਸੀ, ਪਰ ਇੱਕ ਗੱਲ ਹੈ, ਤੁਹਾਡੇ ਵਾਲਾ ਤੰਬੂ ਇਹ ਗਰੀਬ ਲੋਕ ਹੀ ਪੱਟਣਗੇ, ਆਹ ਗਰੰਟੀ ਲੈ ਲਓ। ਇਹ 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 ਤੰਬੂ ਭਗਵੰਤ ਮਾਨ ਸਰਕਾਰ ਦਾ ਤੰਬੂ ਹੈ, ਗਰੀਬ ਲੋਕ ਹੀ ਪੱਟਣਗੇ ਜਿਨ੍ਹਾਂ ਦਾ ਹੱਕ ਮਾਰ ਰਹੇ ਹੋ ਤੁਸੀਂ। ਕਿਹੜਾ ਹੱਕ ਮੈਂ ਦੱਸਦਾ, ਕਿਹੜਾ ਹੱਕ ਹੈ ਜਿਹੜਾ ਇਹ ਖੋਈ ਜਾ ਰਹੇ ਹੈ। ਭਗਵੰਤ ਮਾਨ ਜੀ, ਤੁਹਾਨੂੰ ਪਤਾ ਹੈ ਪੰਜਾਬ ਦੇ ਅੰਦਰ ਕਿੰਨੇ ਲੋਕਾਂ ਨੂੰ ਆਯੁਸ਼ਮਾਨ ਕਾਰਡ ਬਣੇ ਹੈ? ਕਿਉਂਕਿ ਭਗਵੰਤ ਮਾਨ ਜੀ ਜ਼ਿਆਦਾ ਟਾਈਮ ਇੱਧਰਲੇ ਪਾਸੇ ਲਾਉਂਦੇ ਨਹੀਂ, ਠੇਕੇ ਤੇ ਦੇ ਰੱਖਿਆ, ਹੋਰ ਕੰਮਾਂ 'ਚ ਲੱਗੇ ਰਹਿੰਦੇ ਆ, ਪਤਾ ਨਹੀਂ ਕਿਤੇ ਆਂਕੜੇ ਉਂਕੜੇ ਦੇਖਦੇ ਵੀ ਨਹੀਂ ਦੇਖਦੇ, ਕੋਈ ਨਾ ਕੋਈ ਚੁਟਕਲਾ ਆਇਆ ਇੱਧਰੋਂ ਉੱਧਰੋਂ ਭਾਲਦੇ ਰਹਿੰਦੇ ਆ। ਮੈਂ ਦੱਸਦਾ ਆਂਕੜੇ, ਜਿਸ ਕਰਕੇ ਅੱਜ ਮੈਂ ਇੱਥੇ ਤੁਹਾਡੇ ਵਿੱਚ ਆਇਆ ਖੜਾ। ਪੰਜਾਬ ਦੇ ਅੰਦਰ ਇੱਕ ਇਕਾਨਵੇਂ ਲੱਖ ਲੋਕਾਂ ਦੇ ਆਯੁਸ਼ਮਾਨ ਕਾਰਡ ਬਣੇ ਆ ਸਾਹਿਬ, ਇਕਾਨਵੇਂ ਲੱਖ ਕੁਛ ਹਜ਼ਾਰ ਲੋਕਾਂ ਦੇ ਆਯੁਸ਼ਮਾਨ ਕਾਰਡ, ਜਿਹਦੇ ਤਹਿਤ ਆ ਜਿਹੜੇ ਸੰਦੀਪ ਜਾਖੜ ਹੋਰੀ ਗੱਲ ਕਰ ਰਹੇ ਸੀਗੇ ਵੀ ਮੁੰਡੇ ਦਾ ਆਪਰੇਸ਼ਨ ਉੱਥੋਂ ਹੋ ਗਿਆ ਏਮਸ ਬਠਿੰਡੇ ਚੋਂ ਦੋ ਲੱਖ ਸੱਤਰ ਹਜ਼ਾਰ 'ਚ, ਉਹਨਾਂ ਵਾਸਤੇ ਉਹ ਆਯੁਸ਼ਮਾਨ ਕਾਰਡ ਜਿਹੜੇ ਬਣਦੇ ਆ ਮੋਦੀ ਸਾਹਿਬ ਦੀ ਸਰਕਾਰ ਨੇ ਬਣਾਏ ਹੈ ਇਕਾਨਵੇਂ ਲੱਖ। ਹਰਿਆਣੇ ਦੀ ਆਬਾਦੀ ਆਪਣੇ ਤੋਂ ਕਿੰਨੀ ਘੱਟ ਹੈ ਸਾਹਿਬ? ਹਰਿਆਣੇ ਦੀ ਆਬਾਦੀ ਘੱਟ ਹੈ ਆਪਣੇ ਤੋਂ। ਉਹ ਛੋਟੇ ਭਰਾ ਹੈ, ਸੱਠ ਚਾਲੀ ਦੀ ਮਿਣਤੀ 'ਚ ਜੇ ਆਪਾਂ ਤਿੰਨ ਕਰੋੜ ਆਂਦਾ, ਉਹ ਸਵਾ ਦੋ ਕਰੋੜ ਹੋਣੇ ਹੈ। ਉਹਨਾਂ ਦੇ ਬਣੇ ਹੈ ਆਪਣੇ ਤੋਂ ਡੇਢ ਇੱਕ ਕਰੋੜ ਇਕਤਾਲੀ ਲੱਖ। ਤੇ ਆਹ ਜਿਹੜੇ ਕੈਂਪਾਂ ਨੂੰ ਤੁਸੀਂ ਰੋਕ ਰਹੇ ਹੋ।